ਦੇਖੋ, ਸਭ ਤੋਂ ਪਹਿਲਾਂ ਤਾਂ Dilroz ਦੇ ਪੇਰੈਂਟਸ, ਗ੍ਰੈਂਡਫਾਦਰ ਤੇ ਗ੍ਰੈਂਡਮਦਰ, ਉਹਨਾਂ ਨੂੰ ਸਾਡੇ ਵੱਲੋਂ ਤਾਂ ਇੱਕ ਹੌਸਲਾ ਦੇਣ ਹੀ ਆਏ ਆ। ਬੇਸਿਕਲੀ ਜਿਹੜਾ ਐਡਾ ਵੱਡੀ ਟ੍ਰੈਜਡੀ ਹੋ ਗਈ ਆ, Dilroz ਚਲੀ ਗਈ, ਉਹ ਵਾਪਸ ਨਹੀਂ ਆਉਣੀ। ਦੂਸਰੀ ਪਾਰਟੀ ਨੇ ਜਿਹਨੇ ਕੀਤਾ, ਉਹਨਾਂ ਨੂੰ ਵੀ ਸਜ਼ਾ ਮਿਲ ਰਹੀ ਆ, ਮਿਲੂਗੀ, ਉਹ ਡਿਜ਼ਰਵ ਵੀ ਕਰਦੀ ਸੀਗੀ। ਉਸ ਦੇ ਨਾਲ ਜਿਹੜੇ ਉਹਨਾਂ ਦੇ ਬੱਚੇ ਆ, ਉਹ ਵੀ ਸਫਰ ਕਰਨਗੇ। ਇੱਕ ਛੋਟੀ ਜਿਹੀ ਗਲਤੀ ਨੇ ਦੋ ਘਰ ਪੱਟ ਤੇ। ਮੈਂ ਤਾਂ ਕਹਿੰਦਾ ਵੀ ਜਿਹੜਾ ਲੈਸਨ ਆ, ਬੜਾ ਕੀਮਤੀ ਸਾਰੀ ਸੁਸਾਇਟੀ ਲਈ, ਲੋਕਾਂ ਲਈ। ਇਹ ਜਿਹੀਆਂ ਗੱਲਾਂ ਤੋਂ ਸਾਨੂੰ ਉੱਪਰ ਉੱਠਣਾ ਚਾਹੀਦਾ। ਛੋਟੀਆਂ ਮੋਟੀਆਂ ਗਲਤੀਆਂ ਤੇ ਕਿਸੇ ਇੱਕ ਛੋਟਾ ਜਿਹਾ ਬੱਚਾ ਜਿਹੜਾ ਇੱਕ ਫੁੱਲ ਆ, ਜਿਹੜਾ ਇਹ ਖਿਲਿਆ ਵੀ ਨਹੀਂ ਗਿਆ, ਸੁਪਨੇ ਵੀ ਉਹਨੇ ਦੇਖੇ ਨਹੀਂ ਕੋਈ ਇਸ ਦੁਨੀਆ ਤੋਂ, ਕਿਸੇ ਕੋਈ ਕੋਈ ਕਾਰਨ ਵੀ ਨਹੀਂ ਗਾ, ਕਿਸੇ ਐਵੇਂ ਜੈਲਸੀ ਫੈਕਟਰ ਜਾਂ ਕੁਛ ਵੀ ਕਹਿ ਲਓ, ਉਹ ਸਾਡੇ ਤੋਂ ਚਲਾ ਜਾਏਗਾ। ਬੜਾ ਦੁੱਖ ਦੀ ਗੱਲ ਆ। ਮੇਰੀ ਆਪਣੀ ਪੋਤਰੀ ਆ, ਜੇ ਮੈਂ ਉਹਦੀ ਪਿਕਚਰ ਤੇ ਇਹਦੀ Dilroz ਦੀ ਪਿਕਚਰ ਨੂੰ ਕੰਪੇਅਰ ਕਰਾਂ, ਮੈਨੂੰ ਆਪਦੀ ਪੋਤੀ ਦੀ Dilroz ਦਿਸ ਰਹੀ ਆ ਉਹਦੇ ਵਿੱਚ ਦੀ। ਮੇਰੇ ਕੋਲ ਇਹ ਜੋ ਵਰਡ ਹੈ ਨਹੀਂ, ਮੈਂ ਇਹਨਾਂ ਨੂੰ, ਪਰਿਵਾਰ ਨੂੰ ਕਿਵੇਂ ਹੌਸਲਾ ਦੇ ਸਕਾਂ। ਬੜੀ ਦੁੱਖ ਦੀ ਗੱਲ ਆ ਜੀ।